ਕੁਲਵਿੰਦਰ ਹੈ ਰੱਤਾ ਥੇ ਔਰ ਰਤੀਏ ਦੇ ਏਰੀਏ ਦਾ, ਪਰ ਖੇਡ ਮੈਦਾਨ ਦੇ ਵਿੱਚ ਲੱਗਦਾ ਤਕੜਾ ਜੱਫਾ ਇਹ ਜੰਜੂਆ ਬਈ। ਚੱਲ ਕੇ ਗੱਡੀਆਂ ਅੱਜ ਸਮਰਾਲੇ ਪੁੱਜ ਗਈਆਂ, ਅੱਜ ਸਰਬਰਪੁਰ ਪੁੱਜ ਗਈਆਂ। ਇਹ ਪਿਆਰ ਦੀਆਂ ਗੱਲਾਂ ਨੇ। ਆਓ ਮਾਸਟਰ ਟਿੰਬਰਵਾਲ ਦਾ ਕਹਿਣਾ, ਛੱਡ ਦੇ ਕੀ ਨਸ਼ਿਆਂ ਤੋਂ ਲੈਣਾ, ਜਦ ਹੋਊ ਸਫਾਰੀ ਥੱਲੇ ਟਿੱਕੀ ਟਿਕ ਟਿਕਟਾਉਣੀ ਬੱਸਾਂ ਦੀ, ਮੁੰਡਿਆ ਡੰਡ ਬੈਠਕਾ ਲਾ ਲੈ, ਕੌਡੀ ਹੋ ਗਈ ਲੱਖਾਂ ਦੀ, ਕੌਡੀ ਹੋ ਗਈ ਲੱਖਾਂ ਦੀ। ਇਹ ਦੋ ਕਬੱਡੀਆਂ ਕਹਿੰਦੇ 5000 ਦੀਆਂ ਕਿਹਦੇ ਵੱਲੋਂ ਪੈਣੀਆਂ ਜੀ? ਉਧਰ ਮਾਨ ਸਨਮਾਨ ਵੱਡੇ ਹੋਣਗੇ। ਇੱਕ ਪਾਸੇ ਸੇਵਕ ਹੈ, ਹੀਰੋ ਝਾੜੋਂ ਦੀ ਧਰਤੀ, ਪਹਿਲਵਾਨਾਂ ਦਾ ਪਿੰਡ, ਖੇਡਿਆ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੀ ਟੀਮ ਵੱਲੋਂ ਮੇਰੇ ਵੀਰੋ ਕੀਤਾ ਵਿੱਚ। ਅੱਜ ਪੰਜਾਬ ਭਰ ਦੇ ਵਿੱਚ ਗੱਲਾਂ ਹੁੰਦੀਆਂ ਹੋਣਗੀਆਂ ਵੀ ਅੰਬਾ ਕਿੱਥੇ ਖੇਡ ਰਿਹਾ। ਲਓ ਸਾਹਮਣੇ ਸੱਤੂ ਖੰਡੂਰ ਸਾਹਿਬ ਦੀ ਧਰਤੀ ਦਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ 1 ਲੱਖਾਂ।
ਕਮਲ ਯੂਰਪ, ਮਾਨੀ ਆਸਟ੍ਰੇਲੀਆ, ਇਹਨਾਂ ਨੇ 5000 ਰੁਪਏ ਪੁਰਦਾ ਕਰਤਾ ਹੈ। ਸੱਤੂ ਖਡੂਰ ਸਾਹਿਬ ਦਾ ਇੱਕ ਜੱਫਾ ਲੱਗ ਚੁੱਕਾ ਹੈ, ਜੇ ਦੂਜਾ ਲੱਗੂਗਾ 5000 ਤਾਂ ਜਾਊਗਾ ਪਰਲੀ ਸਾਈਡ। ਇਹਨੂੰ ਕੁਲਵਿੰਦਰ ਕਹਿੰਦੇ ਲੋਕ, ਰੱਤਾ ਥੇ ਦੀ ਧਰਤੀ ਹੈ। ਇਹ ਵੀ ਨੌਜਵਾਨ ਕੱਲ ਅੱਜ ਕੱਲ ਕਹਿੰਦੇ।
ਖਡੂਰ ਸਾਹਿਬ ਹੈ, ਜਿਹੜੇ ਵੀਰ ਐਕਸਟਰਾ ਨੇ, ਜਿਹੜੇ ਨਹੀਂ ਖੇਡਦੇ ਜਾਂ ਟੀਮ ਦੇ ਨਾਲ ਪੁੱਜੇ ਹੋਏ ਆ, ਇੱਕ ਸਾਈਡ ਤੇ ਹੋ ਜਾ।
ਆਓ ਕੀ ਬਾਤ ਹੈ, ਕਸ਼ਮੀਰਾ ਸਿੰਘ ਦੀ।
ਵਾਹ ਓਏ ਗੱਭਰੂਆ, ਨਹੀਂ ਉਹ ਰੀਸ ਰੇੜ। ਲੁਧਿਆਣਾ ਜ਼ਿਲ੍ਹਾ ਹੈ, ਲੁਧਿਆਣਾ ਵੀ ਵੱਡਾ ਜ਼ਿਲ੍ਹਾ ਹੈ। ਆਓ ਸਿੱਧਵਾਂ ਬੇਟ ਦਾ ਇਲਾਕਾ, ਇੱਕ ਪਾਸੇ ਕਹਿੰਦੇ ਨੌਜਵਾਨ। ਆ ਲਓ ਜੀ, ਆ ਲਓ ਜੀ, ਉਹ ਦਰਸ਼ਕ ਵੀਰੋ ਸਵਾਦ ਆ ਗਿਆ ਕਿ ਨਹੀਂ?
ਆਓ।